ਚੋਟੀਆਂ ਦੇ ਨਾਂ ਤੇ ਹੋ ਜੇ, ਕਿਉਂਕਿ ਇੱਕ ਤਾਂ ਸਿੰਗਰ ਹੁੰਦਾ, ਇੱਕ ਭਲਵਾਨ ਹੁੰਦਾ, ਖਿਡਾਰੀ ਹੁੰਦਾ, ਇਹਨਾਂ ਨਾਲ ਆਪਣਾ ਪਿੰਡ ਦਾ ਨਾਂ ਦੂਰ ਤੱਕ ਰੋਸ਼ਨ ਹੋ ਜਾਂਦਾ ਹੈ। ਆਪਾਂ ਨੂੰ ਸਤਿਕਾਰ ਦੇਣਾ ਚਾਹੀਦਾ। ਸੋ ਕਹਿੰਦੇ, ਸਕੀਆਂ ਭਾਈਆਂ ਦੇ ਜਿਹਾ ਰਿਸ਼ਤਾ ਨਾ ਕੋਈ, ਸਕੀਆਂ ਭਾਈਆਂ ਦੇ ਜਿਹਾ ਰਿਸ਼ਤਾ ਨਾ ਕੋਈ, ਭਾਈ ਚਾਚੇ ਤਾਏ ਦਿਆਂ ਪੁੱਤਾਂ ਨੂੰ ਬਣਾ ਲਓ ਜਿੰਨਾ ਮਰਜ਼ੀ। ਕਹਿੰਦੇ, ਸਕੀ ਭੈਣ ਬਿਨਾਂ ਕੋਈ ਮੰਗੇ ਨਾ ਦੁਆਵਾਂ, ਸਕੀ ਭੈਣ ਬਿਨਾਂ ਕੋਈ ਮੰਗੇ ਨਾ ਦੁਆਵਾਂ, ਗੁੱਟ ਉੱਤੇ ਰੱਖੜੀ ਬੰਨ੍ਹਾ ਲਓ ਜੀਹਤੋਂ ਮਰਜ਼ੀ। ਕਹਿੰਦੇ, ਚਾਚੇ ਤਾਏ ਅੰਗ ਸਾਕ ਮਤਲਬ ਦੇ ਨੇ ਸਾਰੇ, ਚਾਚੇ ਤਾਏ ਅੰਗ ਸਾਕ ਮਤਲਬ ਦੇ ਨੇ ਸਾਰੇ, ਖੁਸ਼ੀ ਵਿੱਚ ਭੰਗੜੇ ਪਵਾ ਲਓ ਜਿੰਨੇ ਮਰਜ਼ੀ। ਔਖੇ ਵੇਲੇ ਨਾਲ ਤੁਹਾਡੇ ਕੋਈ ਨਹੀਂ ਓ ਖੜਦਾ, ਔਖੇ ਵੇਲੇ ਨਾਲ ਤੁਹਾਡੇ ਕੋਈ ਨਹੀਂ ਓ ਖੜਦਾ, ਮਤਲਬੀ ਯਾਰਾਂ ਨੂੰ ਖਵਾ ਲਓ ਜਿੰਨਾ। ਤਾੜੀ ਹੋ ਜਾਏ ਇੱਕ ਜ਼ੋਰ ਨਾਲ।
ਹੈਲੋ।
ਸੋ ਸਾਰੀਆਂ ਭੈਣਾਂ ਦਾ, ਸਾਰੇ ਵੀਰਾਂ ਦਾ, ਜਿੰਨੇ ਬੈਠੇ ਹੋ, ਕਦਮ ਕਦਮ ਤੁਹਾਡਾ ਸਿਰ ਮੱਥੇ, ਜੀ ਆਇਆਂ ਨੂੰ ਕਹਿੰਦੇ ਆ, ਕਿਉਂਕਿ ਬਹੁਤ ਸਾਰੇ ਸਿੰਗਰਾਂ ਨੇ ਹਾਜ਼ਰੀ ਲਵਾਉਣੀ ਆ। ਜੀ ਤਾਂ ਕਰਦਾ ਵੀ ਕੱਲੇ ਕੱਲੇ ਦਾ ਨਾਂ ਬੋਲ ਕੇ ਧੰਨਵਾਦ ਕਰਾਂ, ਪਰ ਦਿਲ ਦੀਆਂ ਗਹਿਰਾਈਆਂ 'ਚ ਇੱਕ ਵਾਰੀ ਸਾਰੀਆਂ ਭੈਣਾਂ ਦਾ, ਸਾਰੇ ਵੀਰਾਂ ਦਾ, ਸਾਰੇ ਬਜ਼ੁਰਗਾਂ ਦਾ, ਜਿੰਨੇ ਸਾਰੇ ਤੁਸੀਂ ਬੈਠੇ ਹੋ, ਖੜੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗੇ ਹਾਂ। ਜਿਉਂਦੇ ਰਹਿਣ ਸੂਰਮੇ ਰਾਖੀ ਕਰਦੇ ਕੰਨਿਆਂ ਦੀ। ਕਹਿੰਦੇ, ਮਰ ਜੇ ਟੌਟ ਪੁਲਿਸ ਦਾ ਕੋਈ ਨਾ ਸੋਗ ਮਨਾਵੇ। ਚੋਟੀਆਂ ਸਾਹਿਬ, ਕਹਿੰਦੇ ਪੁਲਿਸ ਵਾਲੇ ਮਾੜੇ ਕਦੇ ਨਹੀਂ ਹੁੰਦੇ। ਮਾੜੇ ਹੁੰਦੇ ਆ ਭਾਈ ਜਿਹੜੇ ਪੁਲਿਸ ਵਾਲਿਆਂ ਦੇ ਹੁੰਦੇ ਆ ਟੌਟ। ਜੇ ਕੋਈ ਹੈਗਾ ਤਾਂ ਗੁੱਸਾ ਨਾ ਕਰਿਓ, ਕਿਉਂਕਿ ਜਿਵੇਂ ਸਾਨੂੰ ਕਲਾਕਾਰਾਂ ਨੂੰ ਸਾਜ਼ੀਆਂ ਬਿਨਾਂ ਨਹੀਂ ਸਰਦਾ, ਇਸ ਤਰ੍ਹਾਂ ਪੁਲਿਸ ਵਾਲਿਆਂ ਨੂੰ ਟੌਟਾਂ ਬਿਨਾਂ ਨਹੀਂ ਸਰਦਾ। ਕੋਈ ਵੀ ਕੰਮ ਰਲ ਮਿਲ ਕੇ ਚੱਲਦਾ ਹੈ। ਸਾਡੇ ਸਪੈਸ਼ਲ ਤੌਰ ਤੇ ਪਹੁੰਚੇ ਸ਼ਿੰਦਰ ਫਾਨਾ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸੋ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗੇ ਹਾਂ। ਹੋ ਜਿਉਂਦੇ ਰਹਿਣ ਸੂਰਮੇ ਰਾਖੀ ਕਰਦੇ ਕੰਨਿਆਂ ਦੀ, ਜਿਉਂਦੇ ਰਹਿਣ ਸੂਰਮੇ ਰਾਖੀ ਕਰਦੇ ਕੰਨਿਆਂ ਦੀ, ਮਰ ਜੇ ਟੌਟ ਪੁਲਿਸ ਦਾ ਕੋਈ ਨਾ ਸੋਗ ਮਨਾਵੇ।
ਮਰ ਜੇ ਟੌਟ ਪੁਲਿਸ ਦਾ ਕੋਈ ਨਾ ਸੋਗ ਮਨਾਵੇ।
ਸੋ ਸਤਿਕਾਰਯੋਗ ਸਾਡੇ ਭੈਣ ਜੀ, ਬਹੁਤ ਬਹੁਤ ਪਿਆਰ, ਕਿਉਂਕਿ ਮੈਂ ਦੱਸਣਾ ਚਾਹੁੰਦੀ ਹਾਂ, ਜਿਹੜੇ ਅਸੀਂ ਸਿੰਗਰ ਹੁੰਨੇ ਆ, ਸਾਜ਼ੀ ਹੁੰਨੇ ਆ, ਸਾਊਂਡ ਵਾਲੇ ਹੁੰਨੇ ਆ, ਸਾਡਾ ਇੱਕ ਪਰਿਵਾਰ ਹੁੰਦਾ ਹੈ। ਰਹਿੰਦੇ ਭਾਵੇਂ ਦੀ ਅਸੀਂ ਜਿੱਥੇ ਮਰਜ਼ੀ ਆ। ਸੋ ਮੇਰਾ ਵੀਰ ਦਰਸ਼ਨ ਸਿੰਘ ਜੀ ਟਾਂਡੀਆਂ ਤੋਂ, ਉਹ ਵੀ 100 ਰੁਪਇਆ ਸਨਮਾਨ, thank you, ਧੰਨਵਾਦ ਕਰਦੇ ਆ ਜੀ। ਸੋ ਵੈਲੀ ਮਰ ਜੇ ਜਿਹੜਾ ਮਾਰੇ ਰੋਅਬ
ਗਰੀਬਾਂ ਤੇ।
ਵੈਲੀ ਮਰ ਜੇ ਜਿਹੜਾ ਮਾਰੇ ਰੋਅਬ
ਗਰੀਬਾਂ ਦੇ।
ਵੈਲੀ ਮਰ ਜੇ ਜਿਹੜਾ ਮਾਰੇ ਰੋਅਬ
ਗਰੀਬਾਂ ਦੇ।
ਵੈਲੀ ਮਰ ਜੇ ਜਿਹੜਾ ਮਾਰੇ ਰੋਅਬ
ਗਰੀਬਾਂ ਦੇ।
ਪਿਛਲੀ ਉਮਰੇ ਲੋਕੋ, ਪਿਛਲੀ ਉਮਰੇ ਲੋਕੋ ਥਾਂ ਥਾਂ ਠੇਡੇ
ਖਾਵੇ। ਪਿਛਲੀ ਉਮਰੇ ਲੋਕੋ ਥਾਂ ਥਾਂ ਠੇਡੇ ਖਾਵੇ।
ਓ ਸਦਕੇ ਢੋਲੀਏ। ਚੋਰੀ ਠੱਗੀ ਦਾ ਪੈਸਾ ਕਦੇ ਸਹੀ ਥਾਂ
ਲੱਗਦਾ ਨੀ।
ਚੋਰੀ ਠੱਗੀ ਦਾ ਪੈਸਾ ਕਦੇ ਸਹੀ ਥਾਂ
ਲੱਗਦਾ ਨੀ।
ਚੋਰੀ ਠੱਗੀ ਦਾ ਪੈਸਾ ਕਦੇ ਸਹੀ ਥਾਂ
ਲੱਗਦਾ ਨੀ।
ਚੋਰੀ ਠੱਗੀ ਦਾ ਪੈਸਾ ਕਦੇ ਸਹੀ ਥਾਂ
ਲੱਗਦਾ ਨੀ।
ਦੂਣਾ ਚੌੜਾ ਹੋ ਕੇ, ਦੂਣਾ ਚੌੜਾ ਹੋ ਕੇ
ਉਲਟੇ ਪਾਸੇ ਜਾਵੇ। ਦੂਣਾ ਚੌੜਾ ਹੋ ਕੇ ਉਲਟੇ ਪਾਸੇ ਜਾਵੇ।
ਉਹ ਵੀ ਚੋਟੀਆਂ ਸਾਹਿਬ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। Thank you so much.
ਬੱਲੇ।
ਕਦੇ ਵੀ ਕਿੱਕਰਾਂ ਦੀ ਛਾਂ ਬੋਹੜਾਂ ਵਰਗੀ
ਹੁੰਦੀ ਨਾ।
ਕਦੇ ਵੀ ਕਿੱਕਰਾਂ ਦੀ ਛਾਂ ਬੋਹੜਾਂ ਵਰਗੀ
ਹੁੰਦੀ ਨਾ।
ਬੱਚੇ ਰੁਲ ਜਾਂਦੇ ਜਦ ਬਾਪ ਸਿਰੋਂ
ਉੱਠ ਜਾਵੇ।
ਬੱਚੇ ਰੁਲ ਜਾਂਦੇ ਜਦ
ਬਾਪ ਸਿਰੋਂ ਉੱਠ ਜਾਵੇ।
ਸੋ ਸਾਡੇ ਲਾਭ ਚੋਟੀਆਂ ਜੀ। ਇਹ ਕੀ ਗੱਲ ਭਾਈ? ਇੰਸਪੈਕਟਰ ਰਿਟਾਇਰ ਹੋਏ ਹੋ ਤੇ 100 ਰੁਪਈਆ ਚਲਾਨ ਤਾਂ ਤੁਸੀਂ ਮਾੜੇ ਜਿਹੇ ਦਾ 500 ਰੁਪਈਆ ਲੈ ਲੈਂਦੇ ਹੋ। ਤਾੜੀ ਹੋ ਜੇ। Thank you. ਕੋਈ ਗੱਲ ਨਹੀਂ, ਮਾਨ ਤਾਂ ਮਾਨ ਹੁੰਦਾ। ਸਾਡਾ ਇੱਕ ਪਰਿਵਾਰਕ ਮੈਂਬਰ ਹੈ। ਅੱਜ ਤੱਕ ਮੇਰੇ ਵੀਰ ਤੁਹਾਡੇ ਪਿੰਡ ਦੇ ਲਾਭ ਚੋਟੀਆਂ ਨੇ ਮੇਰਾ ਚਲਾਨ ਨਹੀਂ ਹੋਣ ਦਿੱਤਾ। ਜਦੋਂ ਅਸੀਂ ਕਿਤੇ ਜਾਂਦੇ ਆ ਨਾ, ਮੈਂ ਇਹਦਾ ਨੰਬਰ ਮੂਹਰੇ ਲਾ ਲੈਂਦੀ ਆ। ਜਦੋਂ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ, ਅੰਮ੍ਰਿਤਸਰ, ਜਲੰਧਰ, ਕਿਤੇ ਰਾਜਸਥਾਨ ਚ ਆਊਟ ਆਫ ਏਰੀਏ 'ਚ ਵੀ ਜਦੋਂ ਗੱਲ ਕਰਾ ਦੇਣ, ਮੇਰਾ ਵੀਰ ਜਿੰਨਾ ਮਰਜ਼ੀ ਬਿਜੀ ਹੋਵੇ, ਤੁਰਤ ਸਾਡਾ ਫੋਨ ਚੱਕਦਾ, ਨਹੀਂ ਫਿਰ ਬੈਕ ਕਾਲ ਕਰਦਾ। Thank you, Waheguru ਲੰਬੀਆਂ ਉਮਰਾਂ ਕਰੇ। ਸੋ ਸਾਰੇ ਕਹਿੰਦੇ ਪੁਲਿਸ ਹੈ ਮਾੜੀ, ਪਰ ਮੈਂ ਕਹਿੰਦੀ ਆ ਚੰਗੇ।
ਸਾਰੇ ਕਹਿੰਦੇ ਪੁਲਿਸ ਹੈ ਮਾੜੀ, ਪਰ ਮੈਂ ਕਹਿੰਦੀ ਐ ਚੰਗੇ। 24 ਘੰਟੇ ਕਰਨ ਡਿਊਟੀਆਂ, ਬੜੇ ਇਹਨਾਂ ਨੂੰ ਪੰਗੇ। ਕਹਿੰਦੇ ਕਿਸੇ ਵਾਰ ਤਿਉਹਾਰ ਦੀ ਮਿਲੇ ਨਾ ਛੁੱਟੀ, ਕਿਸੇ ਵਾਰ ਤਿਉਹਾਰ ਦੀ ਮਿਲੇ ਨਾ ਛੁੱਟੀ, ਰਹਿੰਦੇ ਸੂਲੀ ਟੰਗੇ। ਬਾਹਰ ਇਹਨਾਂ ਨੂੰ ਤੰਗ ਆਪਾਂ ਕਰਦੇ, ਬਾਹਰ ਇਹਨਾਂ ਨੂੰ ਤੰਗ ਲੋਕੀ ਕਰਦੇ। ਘਰੇ ਜਾਣ ਤਾਂ ਬਣ ਕੇ ਦਮੂਹੀ ਸੱਪਣੀ, ਫਿਰ ਘਰ ਵਾਲੀ ਵੀ ਡੰਗੇ।
ਡੱਕੇ।
ਇਹ ਕਿਹੜਾ ਵਿਚਾਰੇ ਟੀਚਰ ਲੱਗੇ ਵੀ ਸਹੀ 3 ਵਜੇ ਛੁੱਟੀ ਕਰਕੇ ਘਰੇ ਵਗ ਜਾਣਗੇ। ਸਿਲੰਡਰ ਨਹੀਂ, ਚਾਹ ਨਹੀਂ, ਖੰਡ ਨਹੀਂ, ਸਬਜ਼ੀ ਨਹੀਂ, ਕਿਉਂਕਿ ਭਾਵੇਂ ਐਸਐਸਪੀ ਆ, ਭਾਵੇਂ ਜੱਜ ਆ, ਜਨਾਨੀਆਂ ਤੋਂ ਸਾਰੇ ਡਰਦੇ ਆ। ਡਰਦੇ ਕੌਣ ਆ? ਜਿਨ੍ਹਾਂ ਦੇ ਕਰਮ ਚੰਗੇ ਆ, ਜਿਨ੍ਹਾਂ ਨੇ ਘਰ ਵਸਾਉਣੇ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੁਨੀਆ ਤੇ ਕੀ ਚੱਲੀ ਜਾਂਦਾ। ਸੋ ਇੱਕ ਪਰਸੋਂ ਚੌਥ ਸਾਡਾ ਪ੍ਰੋਗਰਾਮ ਸੀ, ਮੇਰਾ ਵੀਰ ਬਲਬੀਰ ਚੋਟੀਆਂ, ਜਸ਼ਮੀਨ ਚੋਟੀਆਂ ਵੀ ਸੀ ਸਾਡੇ ਨਾਲ। ਇੱਕ ਮਾਈ ਭੱਜੀ ਭੱਜੀ ਆਈ, ਪਹਿਲਾਂ ਸਾਊਂਡ ਵਾਲੇ ਨੂੰ ਕਹਿੰਦੀ ਵੀ ਭਾਈ ਸਾਊਂਡ ਬੰਦ ਕਰ, ਸਾਊਂਡ ਬੰਦ ਕਰ। ਉਹ ਕਹਿੰਦਾ, ਮਾਈ ਕੀ ਗੱਲ ਹੋ ਗਈ? ਜਦੋਂ ਉਹਨੇ ਸਾਊਂਡ ਨਾ ਬੰਦ ਕਰਿਆ, ਫਟਾਫਟ ਸਾਹ ਨਾ ਸਾਹ ਨਾ ਰਲੇ, ਦਮੋ ਦਮੀ ਹੋਈ ਸਟੇਜ ਤੇ। ਮੈਨੂੰ ਕਹਿੰਦੀ, ਪੁੱਤ ਬੰਦ ਕਰ ਦੇ, ਬੰਦ ਕਰ ਦੇ। ਮੈਂ ਗੱਲ ਤਾਂ ਦੱਸ ਕੀ ਹੋ ਗਈ? ਕਹਿੰਦੀ, ਮੇਰੀ ਗੱਲ ਤਾਂ ਸੁਣ ਲੈ ਤੂੰ। ਕਹਿੰਦੀ, ਐਂ ਕਰਕੇ ਤੂੰ ਫਟਾਫਟ ਐਂ ਬੋਲ ਦੇ ਵੀ ਜਾਗਰ ਦਾ ਬਾਪੂ ਕਿੱਥੇ ਬੈਠਾ ਹੈ। ਚਲੋ ਭਾਈ ਮੈਂ ਬੋਲਤਾ, ਮੈਂ ਕਿਹਾ ਖਬਰ ਹੈ ਬੇਬੇ ਨੂੰ ਕੋਈ ਜ਼ਰੂਰੀ ਕੰਮ ਹੋਊਗਾ। ਮੈਂ ਕਿਹਾ ਭਾਈ ਜਿੱਥੇ ਵੀ ਕਿਤੇ ਜਾਗਰ ਦਾ ਬਾਪੂ ਬੈਠਾ ਹੈ, ਸਾਡੇ ਮਾਤਾ ਜੀ ਸਟੇਜ ਤੇ ਖੜੇ ਆ ਤੇ ਮਿਲ ਲੈਣ। ਉਹਨੇ ਖੜਾ ਹੋ ਕੇ ਹੱਥ ਖੜਾ ਕਰਤਾ। ਕਹਿੰਦੀ ਬਹਿ ਜਾ, ਬਹਿ ਜਾ, ਸਾਰਾ ਅਖਾੜਾ ਸੁਣ ਕੇ ਆ ਜੀਂ। ਉਹ ਕਹਿੰਦਾ ਹੁਣ ਕੀ ਹੋ ਗਿਆ? ਕਹਿੰਦਾ ਮੈਂ ਕਿਹਾ ਢਹਿ ਜਾਣਾ ਕਿਤੇ ਬੁੜੀਆਂ 'ਚ ਨਾ ਬੈਠਾ ਹੋਵੇ। ਸੋ ਬਹੁਤ ਬਹੁਤ ਧੰਨਵਾਦ, ਤਾੜੀ ਪਾ ਦਿਓ ਸਾਡੇ ਮੇਘਾ ਮਾਨਕ ਜੀ, ਕਿਉਂਕਿ ਸਾਡਾ ਵੀ ਪਰਿਵਾਰ, ਅਸੀਂ ਬਹੁਤ ਸਾਰੇ ਪ੍ਰੋਗਰਾਮ ਲਾਉਂਦੇ ਆ, ਸਾਡੀਆਂ ਵੱਖੋ ਵੱਖਰੀਆਂ ਡਿਊਟੀਆਂ ਲਾਈਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੁਹਾਡੀ ਸੇਵਾ 'ਚ। ਕਹਿੰਦੇ ਵਾਹ ਪ੍ਰਮਾਤਮਾ ਤੇਰੀਆਂ ਕੁਦਰਤਾਂ ਨੇ।